ਨੀਟ ਐਂਡ ਕਲੀਨ ਇੰਜਨ ਆ, ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਲੱਗੀ ਵੱਜੀ ਗੱਡੀ ਨਹੀਂ ਹੋਊਗੀ। ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਜਿਹੜਾ ਆਪਣਾ ਗੱਲ ਹੁੰਦੀ ਆ ਬਾਈ ਜੀ ਸਰਵਿਸ ਦੀ, ਸਰਵਿਸ ਹੋਈ ਵੀ ਆ, ਫਿਲਟਰ ਸਾਰੇ ਗੱਡੀ ਦੇ ਚੇਂਜ ਆ, ਸਾਰੀ ਗੱਡੀ ਓਕੇ ਆ। ਲੱਗੀ ਵੱਜੀ ਗੱਡੀ ਦੀ ਵੀਡੀਓ ਬਾਈ ਆਪਾਂ ਕੋਈ ਨਹੀਂ ਕਰ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਲੈ ਕੇ ਆਏ ਹਾਂ। ਦੋ ਹਜ਼ਾਰ ਦਸ ਮਾਡਲ ਹੈ, ਪੀ ਬੀ ਜ਼ੀਰੋ ਚਾਰ Faridkot ਨੰਬਰ ਦੀ ਗੱਡੀ ਆ। ਐਨ ਓਕੇ ਗੱਲਬਾਤ ਆ। ਲੈ ਵੀ ਦਰਸ਼ਕ ਵੀਰੋ, ਗੱਡੀ ਦੇ ਸੀਸੇ ਸਾਰੇ ਨਾਲ ਦੇ ਹੈਗੇ, ਸੀਸਾ ਕੋਈ ਚੇਂਜ ਨਹੀਂ ਗੱਡੀ ਦਾ, ਠੀਕ ਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਫੁੱਲ ਦੇਖ ਲਿਆ ਕਰੋ। ਟਾਇਰਾਂ ਤੇ ਨਿਗਾਹ ਮਾਰ ਦਿਓ ਗੁਰਭੇਜ ਵੀਰੇ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਹਾਲਤ ਆ। ਲੈ ਵੀ ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੇ ਨਾਲ। ਲੈ ਵੀ ਗੁਰਭੇਜ ਵੀਰੇ, ਅੰਦਰ ਸੀਟ ਕਵਰਾਂ ਤੇ ਨਿਗਾਹ ਮਾਰਾ ਦਿਓ। ਸੀਟ ਕਵਰ ਗੱਡੀ ਦੇ ਬਿਲਕੁਲ ਨਵੇਂ ਆ, ਕੈਪਟਨ ਸੀਟਾਂ ਦੇ ਵਿੱਚ ਗੱਡੀ ਹੈ, ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਟੱਚ ਲੱਗੀ ਵੀ ਆ, ਸਾਰੇ ਫੀਚਰ ਵਰਕਿੰਗ ਦੇ ਵਿੱਚ ਆ ਤੇ ਬੈਕ ਸਾਈਡ ਬਾਈ ਕੈਮਰਾ ਵੀ ਲੱਗਿਆ ਵਾਗਾ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਜੇ ਕਿਸੇ ਨੇ ਵੀਡੀਓ ਦੇ ਉੱਪਰ ਹੀ ਬੁੱਕ ਕਰਨੀ ਆ ਤਾਂ ਗੱਡੀ ਸਾਈ ਪਾ ਕੇ ਬੁੱਕ ਕਰ ਸਕਦਾ। ਗੱਡੀ ਦੇ ਵਿੱਚ ਕੋਈ ਕੰਮ ਖਰਚਾ ਨਹੀਂ, ਐਨ ਓਕੇ ਗੱਲਬਾਤ ਆ ਗੱਡੀ ਸਾਰੀ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਕੋਈ ਖਰਚਾ ਨਹੀਂ ਗੱਡੀ ਦੇ ਵਿੱਚ। ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਪੱਚੀ ਦੇ ਸੱਤਵੇਂ ਅੱਠਵੇਂ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਆ। ਲੈ ਵੀ ਇੰਜਨ ਤੇ ਮਰਾਉਣੇ ਆ ਨਿਗਾਹ, ਨੀਟ ਐਂਡ ਕਲੀਨ ਗੱਡੀ ਆ, ਓਕੇ ਆ। ਲੈ ਵੀ ਗੁਰਭੇਜ, ਇੰਜਨ ਤੇ ਮਰਾਇਆ ਨਿਗਾਹ। ਲੈ ਬਈ ਬੈਟਰੀ ਐਮਰੋਨ ਕੰਪਨੀ ਦੀ ਹੈਗੀ, ਬੈਟਰੀ ਬਿਲਕੁਲ ਨਵੀਂ ਹੈ, ਨੀਟ ਐਂਡ ਕਲੀਨ ਇੰਜਨ ਆ, ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਲੱਗੀ ਵੱਜੀ ਗੱਡੀ ਨਹੀਂ ਹੋਊਗੀ। ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਜਿਹੜਾ ਆਪਣਾ ਗੱਲ ਹੁੰਦੀ ਆ ਬਾਈ ਜੀ ਸਰਵਿਸ ਦੀ, ਸਰਵਿਸ ਹੋਈ ਵੀ ਆ, ਫਿਲਟਰ ਸਾਰੇ ਗੱਡੀ ਦੇ ਚੇਂਜ ਆ, ਸਾਰੀ ਗੱਡੀ ਓਕੇ ਆ। ਲੱਗੀ ਵੱਜੀ ਗੱਡੀ ਦੀ ਵੀਡੀਓ ਬਾਈ ਆਪਾਂ ਕੋਈ ਨਹੀਂ ਕਰਦੇਗੇ। ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ। ਗੁਰਭੇਜ ਵੀਰੇ, ਬੜਾ ਬੈਕ ਸਾਈਡ ਤੇ ਨਿਗਾਹ ਮਾਰਾ ਦਿਓ, ਕੈਮਰਾ ਦੱਸਣਾ ਭੁੱਲ ਗਿਆ ਦਰਸ਼ਕ ਵੀਰੋ, ਵੱਡੀ ਟੱਚ ਲੱਗੀ ਵੀ ਗੱਡੀ ਦੇ ਵਿੱਚ ਤੇ ਬੈਕ ਤੇ ਕੈਮਰਾ ਲੱਗਿਆ ਬਾਈ, ਸਾਰੇ ਫੀਚਰ ਵਰਕਿੰਗ ਦੇ ਵਿੱਚ ਆ ਗੱਡੀ ਦੇ। ਲੈ ਵੀ ਨਿਗਾਹ ਮਰਾਇਓ, ਕੈਮਰਾ ਲੱਗਿਆ ਵਾਗਾ, ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੇ ਨਾਲ। ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਪੱਚੀ ਦੇ ਸੱਤਵੇਂ ਅੱਠਵੇਂ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਆ। ਜੇ ਆਪਾਂ ਹੁਣ ਗੱਲ ਕਰੀਏ ਰੇਟ ਦੀ ਬਾਈ ਜੀ, ਤੇ ਰੇਟ ਤੁਹਾਨੂੰ ਦਰਸ਼ਕ ਵੀਰੋ ਪਤਾ ਆਪਣੇ ਗੱਡੀਆਂ ਦਾ ਰੇਟ ਜਾਇਜ਼ ਹੀ ਹੁੰਦਾਗਾ। ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਸੰਪਰਕ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।